ਪਿਛਲੇ ਦਿਨੀ ਜਿਲਾ ਬਰਨਾਲਾ ਦੇ ਵਿਧਾਨ ਸਭਾ ਮਹਿਲ ਕਲਾਂ ਦੇ ਬਲਾਕ ਪੰਚਾਇਤ ਦਫ਼ਤਰ 'ਚ ਸਰਕਾਰੀ ਫੰਡ ਦਾ ਘਪਲਾ ਹੋਇਆ ਸੀ, ਜਿਸ 'ਚ ਬਲਾਕ ਪੰਚਾਇਤ ਦੇ ਸੈਕਟਰੀ ਦਾ ਨਾਮ ਆਇਆ। ਉਸ ਤੋਂ ਬਾਅਦ ਪੰਚਾਇਤ ਬਲਾਕ ਸੈਕਟਰੀ ਨੇ ਬਰਨਾਲਾ 'ਚ Press Conference ਕਰਕੇ ਵੱਡਾ ਖੁਲਾਸਾ ਕੀਤਾ ਹੈ। ਸੈਕਟਰੀ ਨੇ ਦੱਸਿਆ ਕਿ ਪਿਛਲੇ ਦਿਨੀ ਸਰਕਾਰੀ ਫੰਡ ਵਿੱਚੋਂ ਤਕਰੀਬਨ ਬਾਰਾਂ ਤੋਂ ਤੇਰਾਂ ਲੱਖ ਰੁਪਏ ਦਾ ਗਬਨ ਕੀਤਾ ਗਿਆ ਸੀ, ਜਿਸ 'ਚ ਮੇਰੇ ਨਾਲ ਬੀਡੀਪੀਓ ਆਫੀਸਰ, ਪੰਚਾਇਤ ਸੈਕਟਰੀ ਅਤੇ ਦੋ ਸਰਪੰਚ ਨਾਲ ਸਨ। ਸੈਕਟਰੀ ਨੇ ਦੱਸਿਆ ਕਿ ਇਹ ਗਬਨ ਅਸੀਂ ਮਿਲ ਕੇ ਕੀਤਾ ਸੀ, ਪਰ ਇਹ ਸਾਰੇ ਲੋਕ ਮੈਨੂੰ ਇਕੱਲੇ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਬੂਲ ਕਰਦਾ ਹਾਂ ਕਿ ਗਬਨ ਅਸੀਂ ਕੀਤਾ ਸੀ, ਪਰ ਮੈਂ ਇਕੱਲੇ ਨੇ ਨਹੀਂ ਕੀਤਾ ਸੀ। ਇਸ ਵਿੱਚ ਜੋ ਵੀ ਮੇਰੇ ਨਾਲ ਦੋਸ਼ੀ ਹਨ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਜੋ ਗਬਨ ਦਾ ਪੈਸਾ ਹੈ ਮੈਂ ਵਾਪਸ ਕਰਨ ਨੂੰ ਤਿਆਰ ਹਾਂ। ਮੈਨੂੰ ਇਕੱਲੇ ਨੂੰ ਫਸਾਉਣ ਲਈ ਇਸ ਮਾਮਲੇ 'ਚ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਮਹਿਲ ਕਲਾਂ ਵੀ ਮੇਰੇ ਤੇ ਪ੍ਰੈਸ਼ਰ ਪਾ ਰਹੀ ਹੈ। ਇਸ ਬਾਰੇ ਵਿੱਚ ਮੈਂ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਐਫੀਡੇਵਿਟ ਦੇ ਦਿੱਤਾ ਹੈ ਅਤੇ ਸੰਬੰਧਿਤ ਆਪਣੇ ਅਫਸਰਾਂ ਨੂੰ ਵੀ ਲਿਖਤੀ ਵਿੱਚ ਐਫੀਡੇਵਿਟ ਦਿੱਤਾ ਹੈ ਅਤੇ ਇਸ ਮਾਮਲੇ ਵਿੱਚ ਵਿਜੀਲੈਂਸ ਡਿਪਾਰਟਮੈਂਟ ਨੂੰ ਵੀ ਮੈਂ ਐਫੀਡੇਵਿਟ ਦੇਣਾ ਹੈ।
ਜਗਵਿੰਦਰ ਸਿੰਘ ਹੈ ਜੀ ਮੇਰਾ ਨਾਮ, ਪੰਚਾਇਤ ਸਕੱਤਰ, ਬਲਾਕ ਮਹਿਲ ਕਲਾਂ ਕੰਮ ਕਰਦਾ ਜੀ। ਤੇ ਇਹ ਘਪਲਾ ਹੋਇਆ ਜੀ ਬਾਰਾਂ ਲੱਖ ਤੇਰਾਂ ਲੱਖ ਦੇ ਲਗਭਗ ਹੈ ਜੀ। ਤੇ ਇਹ ਘਪਲੇ 'ਚ ਮੈਂ ਇਕੱਲਾ ਨਹੀਂ ਹੈਗਾ ਜੀ, ਜਦ ਕਿ ਮੈਨੂੰ ਅੱਜ ਪਤਾ ਲੱਗਿਆ ਜੀ ਵੀ ਇਹ ਮੇਰੇ ਤੇ ਹੀ ਸੁੱਟ ਰਹੇ ਨੇ ਸਾਰੇ। ਇੱਕ ਦੇ ਵਿੱਚ ਹੈਗੇ ਨੇ ਜੀ ਘਪਲੇ 'ਚ ਬੀਡੀਓ ਸਾਹਿਬ ਭੂਸ਼ਣ ਕੁਮਾਰ ਜੀ, ਪੰਚ ਜੱਗਾ ਸਿੰਘ ਇੱਕ ਪੰਚਾਇਤ ਸਕੱਤਰ ਹੈ ਜੀ, ਤੇ ਆਪਣੇ ਸਰਪੰਚ ਹੈ ਜੀ ਧਨੇਰ ਦੇ ਵੀਰਪਾਲ ਕੌਰ, ਸਰਪੰਚ ਹੈ ਜੀ ਮਹਿਲ ਕਲਾਂ ਦਾ ਬ- ਬਲੌਰ ਸਿੰਘ ਤੋਤੀ ਕਹਿ ਦਿੰਦਾ ਜੀ।
ਕਿਸ ਚੀਜ਼ ਦਾ ਘਪਲਾ ਸੀ, ਕਿਹੜਾ ਫੰਡ?
ਇਹ ਪੰਚਾਇਤ ਫੰਡ ਸੀ ਜੀ, ਧਨੇਰ ਪੰਚਾਇਤ 'ਚ ਸੀ, ਮਹਿਲ ਕਲਾਂ 'ਚ ਸੀਗਾ ਜੀ, ਇਹਨਾਂ ਦਾ ਘਪਲਾ ਹੋਇਆ ਜੀ।
ਜਿਵੇਂ ਤੁਸੀਂ
ਮੇਰੇ ਤੇ ਪ੍ਰੈਸ਼ਰ ਸਿਮ ਹ- ਹਰਚੰਦ ਕੌਰ ਨੇ ਜੀ, ਸਾਬਕਾ ਐਮ ਐਲ ਏ ਨੇ ਬੀਬੀ ਜੀ, ਉਹਨਾਂ ਨੇ ਵੀ ਪਵਾਇਆ ਜੀ। ਮੈਨੂੰ ਉਹਨਾਂ ਦੇ ਘਰ ਬੁਲਾ ਕੇ ਟਾਰਚ ਕੀਤਾ ਗਿਆ। ਤੇ ਉਸ ਤੋਂ ਬਾਅਦ ਅੱਠ ਤਿੰਨ ਨੂੰ ਜੀ ਰਾਤ ਨੂੰ ਸਾਢੇ ਨੌ ਵਜੇ ਮੇਰੇ ਘਰ ਆ ਕੇ ਜੀ ਮੇਰੇ ਤੋਂ ਖਾਲੀ ਕਾਗਜ਼ਾਂ ਤੇ ਸਾਈਨ ਕਰਵਾਏ ਗਏ। ਮੈਂ ਉਹਦੇ ਵਿੱਚ ਸੀ ਜੀ ਬੀਡੀਓ ਸਾਹਿਬ ਮੇਰੇ ਜਿਹੜੇ ਮੌਕੇ ਦੇ ਲਖਵਿੰਦਰ ਕੌਰ ਜੀ ਨੇ ਸ਼੍ਰੀਮਤੀ ਜੀ, ਤੇ ਬੀਡੀਓ ਸਾਹਿਬ ਭੂਸ਼ਣ ਕੁਮਾਰ ਜੀ ਇਹ ਵੀ ਨਾਲ ਸੀ, ਜੱਗਾ ਸਿੰਘ ਪੰਚਾਇਤ ਸਕੱਤਰ ਵੀ ਨਾਲ ਸੀ, ਤੇ ਬਾਕੀ ਹੋਰ ਆਪਣੇ ਸੈਕਟਰੀ ਸਾਡਾ ਪੰਚਾਇਤ ਅਫਸਰ ਵੀ ਨਾਲ ਸੀ। ਰਾਤ ਨੂੰ ਇਹਨਾਂ ਨੇ ਸਾਢੇ ਨੌ ਦਸ ਵਜੇ ਮੈਨੂੰ ਜੀ ਘਰ ਜਾ ਕੇ ਦੱਬ ਕੇ ਮੇਰੇ ਤੋਂ ਧੱਕੇ ਨਾਲ ਜੀ ਸਾਈਨ ਕਰਵਾਏ। ਜਦ ਹਨੇਰੇ ਦੇ ਵਿੱਚ ਖਾਲੀ ਕਾਗਜ਼ ਸੀ ਜੀ, ਉਹਦੇ ਉੱਪਰ ਕੁਝ ਨਹੀਂ ਲਿਖਿਆ ਸੀ, ਇਹ ਕੁਝ ਵੀ ਲਿਖ ਸਕਦੇ ਆ ਜੀ ਮੇਰੇ।
ਤੁਸੀਂ ਸਾਬ ਸਾਬਕਾ ਐਮ
ਹਾਂਜੀ, ਉਹਨਾਂ ਨੇ ਮੰਗ ਕੀਤੀ ਸੀ ਜੱਗਾ ਸਿੰਘ ਪੰਚਾਇਤ ਸਕੱਤਰ ਦੀ ਰਾਹੀਂ, ਉਹਨਾਂ ਨੂੰ ਕਾਲ ਆਈ ਹੈ ਜੀ, ਉਹਨੇ ਉਹਦੀ ਮੈਨੂੰ ਬੁਲਾਇਆ, ਕਹਿੰਦਾ ਵੀ ਜਗਵਿੰਦਰ ਸਿੰਘ ਚੱਲ ਤੇਰੇ ਘਰ ਚੱਲੀਏ, ਲੱਖ ਰੁਪਈਆ ਬੀਬੀ ਜੀ ਮੰਗ ਰਹੇ ਆ ਤੇਰੀ ਬਦਲੀ ਵਾਸਤੇ। ਮੈਂ ਤੇਰੀ ਬਦਲੀ ਹੈ ਕਿ ਪੇਮੈਂਟ ਦੇ ਕੇ ਲਿ- ਲਿਆਂਦੀ ਸੀ ਕਰਾ ਕੇ, ਪੈਸੇ ਦੇ ਕੇ ਲਿਆਂਦੀ ਹੈ ਕਰਾ ਕੇ। ਮੈਂ ਕਿਹਾ ਜੀ ਮੈਨੂੰ ਤਾਂ ਤੁਸੀਂ ਪਹਿਲਾਂ ਤਾਂ ਦੱਸਿਆ ਨਹੀਂ। ਫਿਰ ਉਹਨੇ ਟਾਈਮ ਹੀ ਜੀ ਮੈਂ ਇੱਕ ਮੇਰੇ ਗੁਆਂਢੀ ਨੇ ਉਹਨਾਂ ਤੋਂ ਵਿਆਜੂ ਲੱਖ ਰੁਪਈਆ ਫੜ ਕੇ ਜੀ ਜੱਗਾ ਸਿੰਘ ਨੂੰ ਦਿੱਤਾ ਜੀ, ਉਹ ਵੀ ਗਵਾਹ ਨੇ ਜੀ, ਉਹ ਨਾਲ ਆਏ ਮੇਰੇ ਜੀ ਮੇਰੇ ਘਰ। ਜਦੋਂ ਜੱਗਾ ਸਿੰਘ ਬੈਠਾ ਸੀ ਉੱਥੇ ਉਹਨੂੰ ਪੇਮੈਂਟ ਦਿੱਤੀ ਹੈ ਜੀ, ਉੱਥੇ ਗਿਣ ਕੇ ਲੱਗਿਆ ਜੀ।
ਕਿਹੜੀ ਅੱਜ
ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ ਜੀ ਬੀਬੀ ਜੀ ਹਰਚੰਦ ਕੌਰ ਜੀ।
ਅੱਜ ਕੀ ਅੱਜ ਅੱਜ ਕੀ ਮੰਗ ਕਰਦੇ ਹੋ?
ਅੱਜ ਮੈਂ ਮੰਗ ਕਰਦਾ ਜੀ ਜਿਹੜਾ ਮੇਰੇ ਤੇ ਸਿੱਟ ਰਹੇ ਆ ਜੀ ਘਪਲਾ, ਘਪਲੇ ਦੇ ਵਿੱਚ ਅਸੀਂ ਪੰਜ ਜਣੇ ਇਨਵੋਲਵ ਆ ਜੀ, ਉਹ ਉਹਨਾਂ ਨੂੰ ਚਾਰਾਂ ਨੂੰ ਵੀ ਖਿੱਚਣ ਜੀ।
ਬੀਡੀਓ ਭੂਸ਼ਣ ਕੁਮਾਰ ਜੀ, ਜੱਗਾ ਸਿੰਘ ਪੰਚਾਇਤ ਸਕੱਤਰ ਜੀ, ਸਰਪੰਚ ਵੀਰਪਾਲ ਕੌਰ ਧਨੇਰ ਜੀ ਤੇ ਸਰਪੰਚ ਹੈ ਬਲੌਰ ਸਿੰਘ ਜੀ ਮਹਿਲ ਕਲਾਂ ਗ੍ਰਾਮ ਪੰਚਾਇਤ ਦਾ। ਫਿਰ ਮੈਂ ਉੱਪਰ ਤੱਕ ਜਾਊਂਗਾ ਜੀ, ਮੁੱਖ ਮੰਤਰੀ ਸਾਹਿਬ ਵੀ ਮੇਰੀ ਸੁਣਵਾਈ ਤਾਂ ਸੁਣਨਗੇ ਜੀ। ਜੀ ਵਿਜੀਲੈਂਸ ਵਿਭਾਗ ਨੂੰ ਵੀ ਦੇਊਂਗਾ ਜੀ ਆਪਦੀ ਐਪਲੀਕੇਸ਼ਨ, ਐਫੀਡੇਵਿਟ ਦੇਊਂਗਾ ਜੀ। ਹਾਂਜੀ, ਮੈਂ ਮਾਣਯੋਗ ਡਿਪਟੀ ਸਾਹਿਬ ਨੇ ਜੀ ਮੇਰੇ ਆਪਣੇ ਬਰਨਾਲਾ ਜੀ, ਉਹਨਾਂ ਨੂੰ ਦਿੱਤਾ ਹੋਇਆ ਜੀ, ਮੈਂ ਐਫੀਡੇਵਿਟ ਦਿੱਤਾ ਹੋਇਆ ਸਰ। ਤੇ ਆਪਣੇ ਡੀਡੀਪੀਓ ਸਾਹਿਬ ਨੇ ਜੀ ਮੇਰੇ, ਉਹਨਾਂ ਨੂੰ ਵੀ ਦਿੱਤਾ ਹੋਇਆ ਜੀ ਐਫੀਡੇਵਿਟ। ਉਹਨਾਂ ਨੇ ਮੇਰੇ ਬਿਆਨ ਵੀ ਲਏ ਜੀ, ਉਹਨਾਂ 'ਚ ਵੀ ਮੈਂ ਉਹਨਾਂ ਦਾ ਨਾਂ ਹੀ ਦਿੱਤਾ ਜੀ। ਮੇਰੇ ਕੋਲ ਤਿੰਨ ਲੱਖ ਪੱਚੀ ਹਜ਼ਾਰ ਆਇਆ ਜੀ, ਉਹ ਵੀ ਮੈਂ ਮੇਰੇ ਆਪਣੇ ਡੀਡੀਪੀਓ ਸਾਹਿਬ ਨੂੰ ਕਿਹਾ ਜੀ, ਮੈਂ ਸਰ ਜਿੰਨੇ ਮੇਰੇ ਕੋਲ ਆਇਆ ਮੈਂ ਭਰਨ ਨੂੰ ਤਿਆਰ ਹਾਂ ਜੀ। ਮੈਂ ਕਬੂਲੇ ਜੀ, ਮੇਰੇ ਕੋਲ ਹੈਗੇ ਵੀ ਤਿੰਨ ਲੱਖ, ਜਦੋਂ ਪੱਚੀ ਹਜ਼ਾਰ ਆਇਆ ਜੀ ਉਹ ਤਾਂ ਮੈਂ ਭਰਨਾ ਹੀ ਹੈ ਜੀ। ਬਾਕੀ ਹਾਂਜੀ, ਬਾਕੀ ਜੱਗਾ ਸਿੰਘ ਪੰਚਾਇਤ ਸਕੱਤਰ, ਬੀਡੀਓ ਸਾਹਿਬ ਭੂਸ਼ਣ ਕੁਮਾਰ ਜੀ ਕੋਲ ਨੇ ਜੀ, ਅਤੇ ਸਰਪੰਚ ਕੋਲ ਹੈ ਜੀ ਵੀਰਪਾਲ ਕੌਰ ਧਨੇਰ ਅਤੇ ਬਲੌਰ ਸਿੰਘ ਸਰਪੰਚ ਕੋਲ ਹੈ ਜੀ।
ਇਸ ਮੌਕੇ ਮਹਿਲ ਕਲਾਂ ਦੇ ਮੌਜੂਦਾ ਐਮਐਲਏ ਕੁਲਵੰਤ ਸਿੰਘ ਪੰਡੋਰੀ ਨੇ ਵੀ ਇਸ ਮਾਮਲੇ ਉੱਤੇ ਬੋਲਦੇ ਹੋਏ ਕਿਹਾ ਕਿ ਸਰਕਾਰੀ ਫੰਡ ਦਾ ਘਪਲਾ ਹੈ, ਇਸ ਵਿੱਚ ਜੋ ਵੀ ਦੋਸ਼ੀ ਨੇ ਜਾਂਚ ਹੋਣੀ ਚਾਹੀਦੀ ਹੈ ਅਤੇ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੋਂ ਮੰਗ ਕਰਦਾ ਹਾਂ ਕਿ ਇਸ ਘਪਲੇ ਦੀ ਸੀਬੀਆਈ ਜਾਂਚ ਵੀ ਹੋਣੀ ਚਾਹੀਦੀ ਹੈ।
ਉਹਦੇ ਵਿੱਚ ਪਹਿਲਾਂ ਤਾਂ ਮੈਨੂੰ ਮੀਡੀਆ ਦੇ ਜ਼ਰੀਏ ਅਖਬਾਰਾਂ ਦੇ ਵਿੱਚ ਤੇ ਕੱਲ੍ਹ ਛਪਿਆ, ਕਾਫੀ ਸਾਰੇ ਅਖਬਾਰਾਂ ਵਿੱਚ ਰਿਪੋਰਟਾਂ ਛਪੀਆਂ ਨੇ, ਜਿਹਦੇ ਤਹਿਤ ਸਾਹਮਣੇ ਆਇਆ ਕਿ ਇੱਕ ਸੈਕਟਰੀ ਵੱਲੋਂ ਸੇ ਸਾਰਾ ਬੀਡੀਪੀਓ ਸਾਹਿਬ ਦੇ ਨਾਲ ਮਿਲ ਕੇ ਤੇ ਇੱਕ ਉੱਥੇ ਸਾਡੇ ਜਿਹੜੇ ਹਲਕੇ ਦੇ ਬਤੌਰ ਜਿਹੜੇ ਭਾਵੇਂ ਕਾ ਕਹੇ ਕਾਂਗਰਸ ਨੇ ਕਿਹਾ ਵੀ ਹਲਕਾ ਇੰਚਾਰਜ ਲਾਇਆ ਨਹੀਂ, ਉਹਦੀ ਮਿਲੀ ਭੁਗਤ ਦੇ ਨਾਲ ਵੀ ਉਹ ਐਫੀਡੇਵਿਟ ਦਿੱਤਾ ਡੀ ਸੀ ਸਾਹਿਬ ਨੂੰ ਉਹਨੇ ਲਿਖ ਕੇ ਵੀ ਉਹਦੇ ਰਾਹੀਂ ਜਿਹੜਾ ਸਾਰਾ ਉੱਥੇ ਘਪਲਾ ਬਹੁਤ ਵੱਡਾ ਬਾਰਾਂ ਤੇਰਾਂ ਲੱਖ ਦੇ ਕਰੀਬ ਜਿਹੜਾ ਘਪਲਾ ਦਿੱਤਾ ਗਿਆ ਕੀਤਾ ਗਿਆ ਵਾ। ਉਹ ਗੱਲ ਲਾ ਲਓ ਕਈ ਪਿੰਡ ਦੇ ਵਿੱਚ ਸ਼ਾਮਲ ਨੇਗੇ, ਜਿਵੇਂ ਸੱਦੋਵਾਲ ਦਾ ਸਰਪੰਚ ਆ, ਮਹਿਲ ਕਲਾਂ ਦਾ, ਤੇ ਤੇ ਉਹਨਾਂ ਨੇ ਮੈਨੂੰ ਤਾਂ ਇੱਥੇ ਤੱਕ ਇਹ ਵੀ ਪਤਾ ਲੱਗਿਆ ਵੀ ਜਿਹੜਾ ਸੱਦੋਵਾਲ ਦਾ ਸਰਪੰਚ ਆ ਤੇ ਉਹਨੇ ਅਠਾਰਾਂ ਦੋ ਉੱਨੀ ਨੂੰ ਲਿਖਤੀ ਜਿਹੜਾ ਉੱਥੇ ਦੇ ਬੀਡੀਪੀਓ ਸੀ ਭੂਸ਼ਣ ਕੁਮਾਰ, ਉਹਨੂੰ ਲਿਖਤੀ ਤੌਰ 'ਤੇ ਰਿਪੋਰਟ ਦਿੱਤੀ ਸੀ ਵੀ ਮੇਰੇ ਖਾਤੇ 'ਚੋਂ ਪੈਸੇ ਗਲਤ ਢੰਗ ਨਾਲ ਨਿਕਲ ਚੁੱਕੇ ਨੇ ਅਠਾਰਾਂ ਦੋ ਉੱਨੀ ਨੂੰ। ਤੇ ਫਿਰ ਉਹਨੇ ਇਹ ਬਾਈ ਦੋ ਉੱਨੀ ਨੂੰ ਮੈਡਮ ਲਖਵਿੰਦਰ ਕੌਰ ਆ ਜਿਹੜੇ ਹੁਣ ਸਾਡੇ ਬੀਡੀਪੀਓ ਸਾਹਿਬ ਲੱਗਿਆ, ਉਹਨਾਂ ਨੂੰ ਵੀ ਬਤੌਰ ਦੱਸ ਦਿੱਤਾ, ਪਰ ਉਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹਨੂੰ ਹੁਣ ਤੱਕ ਮੈਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਸੀ ਗੱਲ ਨੂੰ ਗੋਲਮੋਲ ਕਰਨ ਲੱਗਿਆ ਹੋਇਆ ਸੀਗਾ। ਜਦੋਂ ਇੱਕ ਭਾਵੇਂ ਸੈਕਟਰੀ ਵਿੱਚ ਹੋਵੇ, ਜਿੰਨੇ ਵੀ ਅਧਿਕਾਰੀ ਕੋਈ ਵੀ ਵਿੱਚ ਹੋਵੇ, ਅਸੀਂ ਪ੍ਰੋਪਰ ਆਮ ਆਦਮੀ ਪਾਰਟੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਮੈਂ ਮੁੱਖ ਮੰਤਰੀ ਸਾਹਿਬ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਇਹਦੀ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਹੈ, ਵੀ ਜਿਹੜਾ ਵੀ ਦੋਸ਼ੀ ਆ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਅੱਜ ਉਹੀ ਰਸਤਾ ਇਹਨਾਂ ਨੇ ਅਪਣਾ ਲਿਆ, ਉਹੀ ਅਧਿਕਾਰੀ ਨੇ ਤੇ ਉਹਨਾਂ ਨੂੰ ਦੇਖੋ ਬਚਾਉਣ ਤੇ ਮੈਨੂੰ ਲੱਗਦਾ ਵੀ ਲੱਗੇ ਹੋਏ ਨੇ ਕਾਫੀ। ਤੇ ਜਿਹਦਾ ਸਾਹਮਣੇ ਆਇਆ, ਮੈਂ ਤਾਂ ਇਹੀ ਕਹਿਣਾ ਵੀ ਜਿਹਦਾ ਵੀ ਨਾਂ ਦਿੱਤਾ ਉੱਪਰ ਲਿਖ ਕੇ ਐਫੀਡੇਵਿਟ ਦੇ ਉੱਪਰ ਬਤੌਰ ਦੇ ਉੱਪਰ ਉਹਦੇ ਬਤੌਰ ਐਫੀਡੇਵਿਟ ਦੇ ਉੱਤੇ ਬੀਡੀਪੀਓ ਸਾਹਿਬ ਦਾ ਨਾਂ ਲਿਖਿਆ ਹੋਇਆ, ਬੀਬੀ ਹਰਚੰਦ ਕੌਰ ਘਨੌਰੀ ਨੇ ਕਹਿੰਦਾ ਮੈਨੂੰ ਘਰੇ ਬੁਲਾ ਕੇ ਕਿਵੇਂ ਟੌਰਚ ਕੀਤਾ, ਤੇ ਉਹ ਜਿਹੜਾ ਮੈਂ ਤਾਂ ਕਹਿਣਾ ਵੀ ਇਨਕੁਆਇਰੀ ਹੋਵੇ, ਸੱਚ ਦਾ ਸੱਚ ਸਾਹਮਣੇ ਆ ਜਾਊਗਾ, ਪਾਣੀ ਦਾ ਪਾਣੀ ਤੇ ਦੁੱਧ ਦਾ ਪਾਣੀ ਹੋ ਜਾਊਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।